ਸੋਸ਼ਲ ਮੀਡੀਆ ਤੇ ਦੋਸਤੋ, ਹਰ ਰੋਜ਼ ਨਵੀਂ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਰਹਿੰਦੀ ਹੈ। ਟੈਕਨੋਲੋਜੀ ਦਾ ਯੁੱਗ ਹੈ, ਹਰ ਵਿਅਕਤੀ ਆਪਣੇ ਇਹਨਾਂ ਕੀਮਤੀ ਪਲਾਂ ਨੂੰ ਸਾਂਭ ਕੇ ਰੱਖਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਪੰਜਾਬ ਦਾ ਸਿਸਟਮ ਨੌਕਰੀਆਂ ਪ੍ਰਤੀ ਜ਼ਿਆਦਾ ਚੰਗਾ ਨਾ ਹੋਣ ਦੇ ਕਾਰਨ ਦੁਨੀਆ ਨੇ ਬਾਹਰ ਨੂੰ ਰੁੱਖ ਕਰ ਲਿਆ ਹੈ। ਏਅਰਪੋਰਟਾਂ ਤੋਂ ਜਹਾਜ਼ਾਂ ਦੇ ਜਹਾਜ਼ ਭਰ ਕੇ ਨਵੀਂ ਜਨਰੇਸ਼ਨ ਦੇ ਮੁੰਡੇ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਹਨ। ਆਪਣੇ ਸੁਨਹਿਰੀ ਭਵਿੱਖ ਦੇ ਲਈ ਘਰ-ਬਾਰ, ਬੱਚੇ, ਆਪਣੇ ਹਮਸਫਰ ਤੋਂ ਵੀ ਵਿਛੜਨਾ ਪੈਂਦਾ ਹੈ। ਅਜਿਹੀ ਇੱਕ ਕੈਨੇਡਾ ਤੋਂ ਪਿਆਰ ਭਰੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ ਪਤਨੀ ਆਪਣੇ ਪਤੀ ਨੂੰ ਕਈ ਸਾਲਾਂ ਮਗਰੋਂ ਕੈਨੇਡਾ ਬੁਲਾਉਂਦੀ ਹੈ। ਕੁਝ ਕਾਰਨਾਂ ਕਰਕੇ ਛੇਤੀ ਵੀਜ਼ਾ ਨਹੀਂ ਲੱਗਦਾ ਤੇ ਪਤਨੀ ਆਪਣੇ ਪਤੀ ਦੇ ਆਉਣ ਦੀ ਖੁਸ਼ੀ ਦੇ ਵਿੱਚ ਘਰ ਦੇ ਬਾਰ ਮੂਹਰੇ ਤੇਲ ਚੋਣ ਲੱਗ ਜਾਂਦੀ ਹੈ ਤੇ ਪੰਜਾਬ ਤੋਂ ਕੈਨੇਡਾ ਗਿਆ ਪਤੀ ਸੋਨੇ ਦੀ ਚੈਨ ਲੈ ਕੇ ਜਾਂਦਾ ਹੈ ਆਪਣੀ ਘਰਵਾਲੀ ਦੇ ਲਈ ਤੇ ਗਲੇ ਦੇ ਵਿੱਚ ਚੈਨ ਪਾਉਂਦਾ ਹੈ, ਤਾਂ ਇਹ ਵੇਖ ਕੇ ਉਸਦੀ ਵਾਈਫ ਬਹੁਤ ਖੁਸ਼ ਹੁੰਦੀ ਹੈ। ਤੇ ਦੋਸਤੋ, ਤੁਸੀਂ ਵੀ ਇੱਕ ਪਿਆਰਾ ਜਿਹਾ ਕਮੈਂਟ ਕਰਿਓ ਇਸ ਕਪਲ ਦੇ ਲਈ।
ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। Get ex love back in your life. ਮੋਹਣੀ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਪਾਓ। ਪਰੇਸ਼ਾਨੀ ਜਿਵੇਂ ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਪਤੀ ਪਤਨੀ ਚ ਅਣਬਣ, ਔਲਾਦ ਸੁੱਖ।
ਮੇਰਾ ਨਾ ਲਵ ਮੈਰਿਜ ਨੂੰ ਲੈ ਕੇ ਇੱਕ ਸਮੱਸਿਆ ਦਾ ਸਮਾਧਾਨ ਨਹੀਂ ਸੀ ਨਿਕਲ ਰਿਹਾ। ਮੈਂ ਬਹੁਤ ਜ਼ਿਆਦਾ ਧੱਕੇ ਵੀ ਖਾਦੇ ਤੇ ਬਹੁਤ ਬਾਬਿਆਂ ਦੇ ਕੋਲ ਵੀ ਗਈ। ਮੇਰੀ ਸਮੱਸਿਆ ਦਾ ਸਮਾਧਾਨ ਝਟਪਟ ਨਿਕਲ ਆਇਆ। ਤੇ ਜੇਕਰ ਤੁਸੀਂ ਵੀ ਆਪਣੀ ਸਮੱਸਿਆ ਦਾ ਸਮਾਧਾਨ ਚਾਹੁੰਦੇ ਹੋ।
ਬਾਬਾ ਅਫਜ਼ਲ ਖਾਨ, ਨੜਿਨਵੇਂ ਅੱਠ ਸੌ ਉਨਾਨਵੇਂ ਚੁਰਾਸੀ ਪੰਜ ਸੌ ਅੱਸੀ।